ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਕਿਵੇਂ ਹੋ ਜੀ ਤੁਸੀਂ ਸਾਰੇ? ਉਮੀਦ ਆ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਜੀ, ਹੱਸਦੇ ਵਸਦੇ ਰੱਖਣ। ਇਹ ਹੈ ਜੀ ਸਵੇਰ ਦਾ ਟਾਈਮ ਆ, ਅੱਜ ਸਵੇਰ ਦਾ ਟਾਈਮ ਹੀ ਹੈ ਜੀ ਇਹ, ਦਿਨ ਸੋਮਵਾਰ ਦਾ। ਤੇ ਆਪਾਂ ਪਾ ਰਹੇ ਸੀ ਕੱਪੜੇ ਮਸ਼ੀਨ 'ਚ। ਕੱਲ੍ਹ ਨਹੀਂ ਧੋਤੇ ਸੀ, ਅੱਜ ਆਪਾਂ ਪਰਸੋਂ ਧੋਤੇ ਸੀਗੇ ਜੀ। ਹੁਣ ਜਿਵੇਂ ਜਿਵੇਂ ਗਰਮੀ ਆਊਗੀ ਫਿਰ ਤਾਂ ਹਰ ਰੋਜ਼ ਹੀ ਧੋਣੇ ਪਿਆ ਕਰਨਗੇ ਜੀ। ਤੇ ਗਰਮੀ ਵਾਲੇ ਧੋਣੇ ਵੀ ਇੰਨੇ ਔਖੇ ਨਹੀਂ ਹੁੰਦੇ ਜੀ, ਹੌਲੇ ਕੱਪੜੇ ਹੁੰਦੇ ਨੇ। ਠੰਡ 'ਚ ਹੀ ਜ਼ਿਆਦਾ ਔਖੇ ਹੁੰਦੇ ਨੇ ਤੇ ਠੰਡ 'ਚ ਸੁੱਕਦੇ ਵੀ ਨਹੀਂ ਹੈਗੇ ਛੇਤੀ। ਇਹ ਆਪਾਂ ਦੇਖ ਦੇਖ ਕੇ ਕੱਪੜੇ ਪਾ ਰਹੇ ਸੀਗੇ ਜੀ, ਜੇਬਾਂ ਵਗੈਰਾ, ਜੇਬਾਂ 'ਚ ਰੁਮਾਲਾਂ ਵਗੈਰਾ ਹੁੰਦੀਆਂ ਨੇ। ਕਈ ਵਾਰੀ ਪਤਾ ਨਹੀਂ ਹੁੰਦਾ ਜੀ, ਬੱਚੇ ਆਵਾਜ਼ ਵੀ ਪਾ ਲੈਂਦੇ ਨੇ, ਪੱਗ ਠੀਕ ਕਰਦੇ ਨੇ ਆਵਾਜ਼ ਨਾਲ, ਤੇ ਦੇਖ ਕੇ ਧਿਆਨ ਨਾਲ ਕੱਢਣੇ ਪੈਂਦਾ ਸਾਰਾ ਕੁਛ। ਜੇ ਆਵਾਜ਼ ਵਿੱਚ ਰਹਿ ਜੇ ਤਾਂ ਉਹਦੇ ਨਾਲ ਮਸ਼ੀਨ ਟੁੱਟਣ ਦਾ ਵੀ ਡਰ ਹੈ ਜੀ, ਤਿੱਖਾ ਹੁੰਦਾ। ਤਾਂ ਕਰਕੇ ਆਪਾਂ ਧਿਆਨ ਨਾਲ ਕੱਪੜੇ ਪਾ ਦਿੰਦੇ ਹਾਂ। ਤੇ ਕਈ ਵਾਰੀ ਵਿੱਚ ਪੈਸੇ ਵੀ ਰਹਿ ਜਾਂਦੇ ਨੇ ਜੀ ਫਿਰ, ਜੇ ਨਾ ਜੇਬਾਂ 'ਚ ਹੱਥ ਮਾਰੀਏ। ਇਸ ਕਰਕੇ ਜੇਬਾਂ ਦੇਖਣੀਆਂ ਜ਼ਰੂਰੀ ਨੇ ਜੀ। ਲਓ ਜੀ, ਆਪਾਂ ਇਹ ਕੱਪੜੇ ਪਾ ਦਿੱਤੇ ਨੇ ਸਾਰੇ ਤੇ 15 ਮਿੰਟ ਤੇ ਲਾ ਦਿੱਤੀ ਹੈ ਮਸ਼ੀਨ। ਦੋ ਵਾਰੀ ਘੁਮਾ ਲਾਂਗੇ ਜੀ ਇਹਨੂੰ ਆਪਾਂ। ਤੇ ਸਰਫ ਥੋੜ੍ਹੀ ਜਿਹੀ ਹੋਰ ਪਾ ਦਿੱਤੀ ਹੈ ਜੀ ਆਪਾਂ। ਥੋੜ੍ਹਾ ਜਿਹਾ ਕੋਸਾ ਪਾਣੀ ਪਾ ਲਿਆ ਸੀ ਵਿੱਚ, ਜ਼ਿਆਦਾ ਨਹੀਂ ਹੁਣ ਪਾਇਆ ਹੈਗਾ ਜੀ। ਹਲਕਾ ਜਿਹਾ ਠਰ ਜਿਹੀ ਫੁੱਟ ਜਾਂਦੀ ਹੈ ਬਸ ਪਾਣੀ ਦੀ, ਉਹਦੇ ਨਾਲ ਫਿਰ ਵਧੀਆ ਨਿਖਰ ਜਾਂਦੇ ਨੇ ਕੱਪੜੇ। ਲਓ ਜੀ, ਕੱਪੜੇ ਧੋਣ ਤੋਂ ਬਾਅਦ ਹੁਣ ਆਪਾਂ ਪਾ ਦਈਏ ਸੁੱਕਣੇ। ਦੋ ਬਾਲਟੀਆਂ 'ਚ ਪਾ ਲਿਆਂਦੇ ਸੀ। ਤਾਰਾਂ ਆਪਾਂ ਸਾਫ਼ ਕਰ ਲਈਆਂ ਨੇ ਪਹਿਲਾਂ ਕੱਪੜੇ ਨਾਲ ਸੁੱਕੇ ਨਾਲ। ਤੇ ਅੱਜ ਹਵਾ ਫਿਰ ਬਹੁਤ ਜ਼ਿਆਦਾ ਚੱਲ ਰਹੀ ਸੀਗੀ ਜੀ। ਅੱਜ ਚੱਲਦੀ ਸੀ ਪੁਰੇ ਦੀ ਹਵਾ, ਉਹ ਇੱਧਰਲੀ ਸਾਈਡ ਤੇ ਵੱਧ ਲੱਗਦੀ ਹੈ, ਪੱਛੋਂ ਦੀ ਹਵਾ ਇੱਥੇ ਘੱਟ ਲੱਗਦੀ ਹੁੰਦੀ ਹੈ ਜੀ ਕੱਪੜਿਆਂ ਨੂੰ। ਤੇ ਸਵੇਰੇ ਸਵੇਰੇ ਤਾਂ ਬੱਦਲਵਾਈ ਵੀ ਸੀਗੀ ਦੁਪਹਿਰ ਤੱਕ, ਦੁਪਹਿਰ ਤੋਂ ਬਾਅਦ ਫਿਰ ਵਧੀਆ ਧੁੱਪ ਨਿਕਲ ਆਈ ਸੀ। ਸਵੇਰੇ ਤਾਂ ਇੱਕ ਅੱਧੀ ਵਾਰੀ ਵਿੱਚ ਦੀ ਧੁੱਪ ਨਿਕਲੀ ਸੀ। ਇੱਥੇ ਧੁੱਪ ਸੀਗੀ ਜਦੋਂ ਆਪਾਂ ਕੱਪੜੇ ਧੋ ਕੇ ਸੁੱਕਣੇ ਪਾ ਰਹੇ ਸੀ, ਧੁੱਪ ਨਿਕਲੀ ਹੋਈ ਸੀ ਵਧੀਆ, ਤੇ ਹਵਾ ਨਾਲ ਕੱਪੜੇ ਥੱਲੇ ਵੀ ਡਿੱਗੀ ਜਾਂਦੇ ਸੀਗੇ ਜੀ ਬਾਅਦ ਦੇ ਵਿੱਚ।
ਦੁਪਹਿਰ ਤੱਕ ਹਵਾ ਤੇਜ਼ ਚੱਲਦੀ ਰਹੀ ਹੈ। ਇਹ ਅੱਜ ਆਪਾਂ ਥੋੜ੍ਹੇ ਜਿਹੇ ਕੱਪੜੇ ਇੱਕ ਦੂਜੇ ਦੇ ਉੱਪਰ ਜਿਹੇ ਪਾ ਰਹੇ ਹਾਂ ਜੀ ਕਰਕੇ ਵੀ ਹਵਾ ਨਾ ਡਿੱਗਣ ਨਾ, ਚੰਗੀ ਤਰ੍ਹਾਂ ਪਏ ਰਹਿਣ। ਵੀ ਥੋੜ੍ਹੇ ਜਿਹੇ ਮਸ਼ੀਨ 'ਚ ਸੁਕਾਉਣ ਕਰਕੇ ਥੋੜ੍ਹੇ ਜਿਹੇ ਸਲਾਬੇ ਹੁੰਦੇ ਨੇ, ਜ਼ਿਆਦਾ ਤਾਂ ਨਹੀਂ। ਜੇ ਥੱਲੇ ਡਿੱਗ ਜਾਂਦੇ ਨੇ ਫਿਰ ਰੇਤਾ ਜਿਹਾ ਲੱਗ ਜਾਂਦਾ, ਹਵਾ ਨਾਲ ਰੇਤਾ ਵੀ ਆਈ ਜਾਂਦਾ। ਇਸ ਵਾਰ ਤਾਂ ਮੌਸਮ ਦਾ ਹੀ ਪਤਾ ਨਹੀਂ ਲੱਗਦਾ ਹੈਗਾ ਜੀ, ਕਦੇ ਕਿਹੋ ਜਿਹਾ ਹੋ ਜਾਂਦਾ, ਕਦੇ ਕਿਹੋ ਜਿਹਾ। ਅਤੇ ਅੱਜ ਬੱਦਲਵਾਈ ਕਰਕੇ ਗਰਮੀ ਵੀ ਸੀਗੀ ਜੀ ਅੱਜ ਵੱਧ, ਜਿਵੇਂ ਅਪ੍ਰੈਲ ਮਈ ਦੇ ਦਿਨ ਹੁੰਦੇ ਨੇ ਐਵੇਂ ਜਿਹੇ ਦਿਨ ਲੱਗਦਾ ਸੀਗਾ ਅੱਜ ਤਾਂ। ਬੱਦਲਾਂ ਦੀ ਗਰਮੈਸ਼ ਹੋ ਜਾਂਦੀ ਹੈ ਜੀ। ਅਤੇ ਆਪਾਂ ਚਿਟਕਣੀਆਂ ਲਾ ਦਾਂਗੇ ਜੀ ਛੋਟੇ ਕੱਪੜਿਆਂ ਦੇ ਉੱਪਰ, ਚਿੱਟੇ ਪਾਵਾਂਗੇ ਇੱਥੇ। ਚਿਟਕਣੀਆਂ ਜੀਆਂ ਵੀ ਥੋੜ੍ਹਾ ਟਾਈਮ ਹੀ ਚੱਲਦੀਆਂ ਨੇ ਜੀ, ਬਹੁਤ ਛੇਤੀ ਟੁੱਟ ਜਾਂਦੀਆਂ ਨੇ ਇਹ। ਅਤੇ ਹੁਣ ਆਪਾਂ ਹੋਰ ਲੈ ਕੇ ਆਵਾਂਗੇ ਜੀ। ਗਰਮੀ ਦੇ ਵਿੱਚ ਤਾਂ ਤਾਰ 'ਤੇ ਰੱਖਦੇ ਵੀ ਹੈ ਨਹੀਂ ਗੇ ਜੀ, ਇਹਨਾਂ ਨੂੰ ਲਾਹ ਕੇ ਰੱਖ ਦਿੰਦੇ ਹਾਂ ਸਾਹਮਣੇ ਵੀ ਧੁੱਪ ਨਾਲ ਛੇਤੀ ਖਰਾਬ ਹੋ ਜਾਂਦੀਆਂ ਨੇ, ਪਰ ਫਿਰ ਵੀ ਇਹ ਛੇਤੀ ਟੁੱਟ ਜਾਂਦੀਆਂ, ਚੱਲਦੀਆਂ ਨਹੀਂ ਹੈਗੀਆਂ ਜ਼ਿਆਦਾ। ਦੋ ਤਿੰਨ ਤਰ੍ਹਾਂ ਦੀਆਂ ਬਦਲ ਕੇ ਵੀ ਦੇਖ ਲਈਆਂ, ਪਲਾਸਟਿਕ ਦੀਆਂ ਕਰਕੇ ਛੇਤੀ ਟੁੱਟ ਜਾਂਦੀਆਂ ਨੇ। ਅਤੇ ਇਹ ਹੈ ਜੀ ਹੁਣ ਦੁਪਹਿਰ ਦਾ ਟਾਈਮ, ਇਹ ਰਾਜਮਾਂਹ ਉਬਾਲ ਲਾਂਗੇ ਆਪਾਂ। ਭਿਉਂਤੇ ਨਹੀਂ ਸੀਗੇ ਜੀ, ਇਹ ਉਬਾਲ ਕੇ ਬਣਾਵਾਂਗੇ। ਬਰੀਕ ਰਾਜਮਾਂਹ ਨੇ, ਇੱਕ ਥੋੜ੍ਹੇ ਜਿਹੇ ਮੋਟੇ ਹੁੰਦੇ ਨੇ, ਆਪਾਂ ਬਰੀਕ ਬਣਾਉਂਦੇ ਹੁੰਦੇ ਹਾਂ। ਇਹ ਪਾਣੀ ਪਾ ਕੇ ਆਪਾਂ ਧਰ ਦਿੱਤੇ ਸੀ, ਲੂਣ ਪਾਤਾ ਅੱਧਾ ਚਮਚਾ ਅਤੇ ਇੰਨਾ ਕੁ ਮਿੱਠਾ ਸੋਡਾ ਪਾ ਦਾਂਗੇ ਜੀ। ਮਿੱਠਾ ਸੋਡਾ ਪਾਉਣ ਨਾਲ ਜਲਦੀ ਸੋਫਟ ਹੋ ਜਾਣਗੇ। ਸੀਟੀਆਂ ਲਵਾ ਲਾਂਗੇ ਆਪਾਂ ਚਾਰ ਪੰਜ। ਅਤੇ ਇੱਧਰ ਰੱਖ ਲਿਆ ਸੀ ਆਪਾਂ ਦੁੱਧ ਉਬਾਲੀ ਆਉਣ ਲਈ। ਇਹ ਗੈਸ ਆਪਾਂ ਬੰਦ ਕਰ ਦਿੱਤਾ ਜੀ। ਕੁੱਕਰ ਖੋਲ੍ਹ ਕੇ ਆਪਾਂ ਚੈੱਕ ਕਰ ਲੈਂਦੇ ਹਾਂ ਰਾਜਮਾਂਹ, ਫਿਰ ਉਸ ਹਿਸਾਬ ਨਾਲ ਦਾਲ ਨੂੰ ਸੇਕ ਲਵਾਇਆ ਜਾਂਦਾ ਜੀ। ਬਿਲਕੁਲ ਸੋਫਟ ਹੋ ਗਏ ਸੀ ਰਾਜਮਾਂਹ ਆਪਣੇ ਅਤੇ ਦੁੱਧ ਨੂੰ ਵੀ ਉਬਾਲੀ ਆ ਗਈ ਜੀ। ਗੈਸ ਕਰ ਦਾਂਗੇ ਬੰਦ ਆਪਾਂ। ਨਾਲ ਨਾਲ ਸਾਰਾ ਦਿਨ ਕੰਮ ਚੱਲਦੇ ਰਹਿੰਦੇ ਨੇ ਜੀ। ਜੇ ਕੰਮਾਂ ਨੂੰ ਆਪਾਂ ਵਧੀਆ ਮਨ ਲਾ ਕੇ ਕਰਦੇ ਹਾਂ ਤਾਂ ਵਧੀਆ ਹੁੰਦੇ ਨੇ ਜੀ, ਬਰਕਤ ਹੁੰਦੀ ਹੈ। ਜੇ ਖਿੱਚ ਕੇ ਕਰਾਂਗੇ ਵੀ ਆਹ ਵੀ ਕਰਨਾ ਉਹ ਵੀ, ਅਤੇ ਕੰਮ 'ਚ ਵੀ ਮਨ ਨਹੀਂ ਲੱਗਦਾ ਅਤੇ ਕੰਮ ਵਧੀਆ ਵੀ ਨਹੀਂ ਹੁੰਦੇ ਜੀ, ਬਰਕਤ ਵੀ ਨਹੀਂ ਹੁੰਦੀ ਕੰਮਾਂ ਦੇ ਵਿੱਚ। ਜਿਹੜਾ ਕੰਮ ਆਪਾਂ ਕਰਨਾ ਜੇ ਵਧੀਆ ਖੁਸ਼ੀ ਨਾਲ ਕਰੀਏ ਤਾਂ ਵਧੀਆ ਹੁੰਦੇ ਨੇ ਜੀ। ਅਤੇ ਖੁਸ਼ੀ ਨਾਲ ਹੀ ਕਰਨਾ ਚਾਹੀਦਾ, ਜੋ ਆਪਣੀ ਡਿਊਟੀ ਹੈ ਉਹ ਕਰਨਾ ਹੀ ਕਰਨਾ ਜੀ ਆਪਾਂ ਕੰਮ, ਚਾਹੇ ਉਹਨੂੰ ਖਿੱਚ ਕੇ ਕਰੋ ਜਾਂ ਖੁਸ਼ੀ ਨਾਲ ਕਰੋ। ਖੁਸ਼ੀ ਨਾਲ ਕਰਾਂਗੇ ਤਾਂ ਮਨ ਲੱਗਦਾ ਜੀ ਕੰਮ ਦੇ ਵਿੱਚ, ਦੁੱਗਣਾ ਕੰਮ ਹੋ ਜਾਂਦਾ ਹੈ। ਇਹ ਆਪਾਂ ਹੁਣ ਤੜਕਾ ਲਾਵਾਂਗੇ ਜੀ ਉਰੇ ਦਾਲ ਨੂੰ।
ਬਸ ਉਹੀ ਤਰੀਕਾ ਜੀ ਆਪਣਾ ਹਰ ਰੋਜ਼ ਵਾਲਾ, ਤੇਲ ਪਾ ਕੇ, ਜੀਰਾ ਪਾ ਕੇ, ਪਿਆਜ਼ ਪਾ ਲਏ ਜੀ, ਲਸਣ ਤੇ ਅਦਰਕ ਪਾ ਲਿਆ ਵਿੱਚ, ਇਕੱਠਾ ਹੀ ਪੇਸਟ ਬਣਾਇਆ ਹੋਇਆ ਸੀ। ਟਮਾਟਰ ਆਪਾਂ ਬਾਅਦ ਚ ਪਾ ਦਿੰਦੇ ਹਾਂ ਕੱਟ ਕੇ। ਥੋੜ੍ਹਾ ਜਿਹਾ ਪਾਣੀ ਪਾ ਦਿੱਤਾ ਧੋ ਕੇ ਤੇ ਆਲੂ ਛਿੱਲ ਕੇ ਰੱਖੇ ਹੋਏ ਨੇ ਜੀ, ਇਹਨਾਂ ਨੂੰ ਕੱਟ ਲਾਂਗੇ ਆਪਾਂ। ਇੱਕ ਆਲੂ ਨੂੰ ਆਪਾਂ ਕੱਟ ਲਾਂਗੇ ਤੇ ਇੱਕ ਦੇ ਦੋ ਪੀਸ ਕਰਕੇ ਵਿੱਚ ਪਾ ਦਾਂਗੇ ਜੀ ਸਾਬਤੇ, ਬਾਅਦ ਦੇ ਵਿੱਚ ਭੰਨਾਂਗੇ, ਤਰੀ ਗਾੜ੍ਹੀ ਹੋ ਜੂਗੀ। ਕੁਛ ਲੂਣ ਆਪਣਾ ਰਾਜਮਾਂਹ ਉਬਾਲਣ ਵੇਲੇ ਪਾਇਆ ਹੋਇਆ ਸੀ, ਥੋੜ੍ਹਾ ਜਿਹਾ ਹੁਣ ਪਾ ਲਾਂਗੇ ਜੀ। ਇੱਕ ਆਲੂ ਛੋਟੇ ਸਾਈਜ਼ ਦਾ ਮੈਂ ਹੋਰ ਲੈ ਲਿਆ ਸੀ, ਇਹ ਵੀ ਕੱਟ ਕੇ ਪਾ ਦਾਂਗੇ ਜੀ ਵਿੱਚ। ਰਾਜਮਾਂਹ ਵੀ ਅੱਜ ਸਿਆਲ ਤੋਂ ਬਾਅਦ ਪਹਿਲੀ ਵਾਰੀ ਬਣਾ ਰਹੇ ਹਾਂ ਜੀ। ਹੁਣ ਗਰਮੀਆਂ ਵਾਲੀਆਂ ਦਾਲਾਂ ਸ਼ੁਰੂ ਹੋ ਗਈਆਂ। ਅੱਜ ਕੱਲ੍ਹ ਨਾ ਹੀ ਗਰਮੀ ਵਾਲੀਆਂ ਵਧੀਆ ਲੱਗਦੀਆਂ ਨੇ ਜੀ ਇੰਨੀਆਂ, ਨਾ ਸਿਆਲਾਂ ਵਾਲੀਆਂ ਵਧੀਆ ਲੱਗਦੀਆਂ ਨੇ। ਕਿਸੇ ਵੀ ਦਾਲ ਪਾਣੀ ਨੂੰ ਜੀਅ ਨਹੀਂ ਕਰਦਾ, ਪਰ ਫਿਰ ਵੀ ਕੋਈ ਨਾ ਕੋਈ ਬਣਾਉਣੀ ਪੈਂਦੀ ਹੈ ਜੀ, ਪਰ ਉਹ ਟੇਸਟ ਨਹੀਂ ਆਉਂਦਾ ਹੈਗਾ। ਇਹ ਆਲੂ ਆਪਾਂ ਕੱਟ ਕੇ ਧੋ ਕੇ ਉਹਨਾਂ ਦੇ ਵਿੱਚ ਪਾਣੀ ਪਾ ਕੇ ਰੱਖ ਲਿਆ ਜੀ। ਤੇ ਟਮਾਟਰ ਕੱਟ ਕੇ ਪਾ ਦਾਂਗੇ, ਦੋ ਟਮਾਟਰ ਲਏ ਆ, ਬਰੀਕ ਕੱਟ ਕੇ ਇਹਨਾਂ ਨੂੰ ਤੜਕੇ ਦੇ ਵਿੱਚ ਪਾ ਦਾਂਗੇ। ਸਾਰੇ ਭੈਣ ਭਰਾ ਜਿਹੜੇ ਆਪਣੇ ਚੈਨਲ 'ਤੇ ਆਉਂਦੇ ਨੇ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਤੇ ਜਿਹੜੇ ਨਵੇਂ ਜੁੜ ਰਹੇ ਨੇ ਜੀ ਆਪਣੇ ਨਾਲ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜੀ। ਕੜ੍ਹੀ ਚੌਲ, ਰਾਜਮਾਂਹ ਚੌਲ ਟੇਸਟੀ ਲੱਗਦੇ ਨੇ ਜੀ, ਪਰ ਅੱਜ ਆਪਾਂ ਰਾਜਮਾਂਹ ਨਾਲ ਚੌਲ ਨਹੀਂ ਬਣਾਵਾਂਗੇ, ਰੋਟੀ ਬਣਾਵਾਂਗੇ। ਕੱਲ੍ਹ ਪਰਸੋਂ ਕੜ੍ਹੀ ਬਣਾਈ ਸੀ ਆਪਾਂ, ਕੜ੍ਹੀ ਨਾਲ ਬਣਾ ਲਏ ਸੀਗੇ ਚੌਲ। ਰੋਜ਼ ਰੋਜ਼ ਫਿਰ ਚੌਲ ਵੀ ਵਧੀਆ ਨਹੀਂ ਲੱਗਦੇ ਹੈਗੇ ਜੀ। ਜਿਵੇਂ ਜਿਵੇਂ ਹੁਣ ਗਰਮੀ ਆਊਗੀ, ਫਿਰ ਦੁਪਹਿਰੇ ਵੀ ਬਣ ਜਾਂਦੇ ਹੁੰਦੇ ਨੇ ਜੀ ਨੂਣ ਵਾਲੇ ਚੌਲ। ਕਦੇ ਕਦੇ ਕੋਈ ਹੋਰ ਚੀਜ਼ ਭੁੱਖ ਲੱਗਦੀ ਹੈ, ਫਿਰ ਦਿਨ ਵੱਡੇ ਹੋ ਜਾਂਦੇ ਨੇ ਜੀ, ਬੱਚੇ ਡੇਲੀ ਮੰਗਦੇ ਨੇ ਕੋਈ ਨਾ ਕੋਈ ਚੀਜ਼। ਇਹ ਆਪਾਂ ਟਮਾਟਰ ਕੱਟ ਕੇ ਵਿੱਚ ਪਾ ਦਿੱਤਾ ਜੀ। ਚੁੱਲ੍ਹੇ 'ਤੇ ਬਹੁਤ ਜਲਦੀ ਬਣ ਜਾਂਦਾ ਜੀ ਦਾਲ ਪਾਣੀ। ਤੜਕਾ ਆਪਣਾ ਭੁੱਜ ਗਿਆ ਜੀ, ਹੁਣ ਇਹਦੇ ਵਿੱਚ ਮਿਰਚ ਤੇ ਹਲਦੀ ਪਾ ਦਾਂਗੇ। ਲੂਣ ਵੀ ਪਾਵਾਂਗੇ ਜੀ ਥੋੜ੍ਹਾ ਜਿਹਾ, ਪਹਿਲਾਂ ਘੱਟ ਪਾਇਆ ਹੋਇਆ ਸੀ ਰਾਜਮਾਂਹ ਉਬਾਲਣ ਵੇਲੇ।
ਲਾਲ ਮਿਰਚ ਤੇ ਹਲਦੀ ਪਾ ਲਈ ਜੀ। ਲੂਣ ਮਿਰਚ ਆਪਾਂ ਸਵਾਦ ਅਨੁਸਾਰ ਪਾ ਲਿਆ ਤੇ ਅੱਧਾ ਕੁ ਗਲਾਸ ਪਾ ਦਾਂਗੇ ਪਾਣੀ ਦਾ। ਚੰਗੀ ਤਰ੍ਹਾਂ ਇਹਨੂੰ ਹਿਲਾ ਦਾਂਗੇ। ਵਿੱਚ ਪਾ ਦਾਂਗੇ ਜੀ ਆਲੂ। ਨਾਲੇ ਆਲੂਆਂ ਨੂੰ ਥੋੜ੍ਹਾ ਜਿਹਾ ਸੇਕ ਲੱਗ ਜੂਗਾ ਤੇ ਨਾਲੇ ਆਪਣਾ ਤੜਕਾ ਚੰਗੀ ਤਰ੍ਹਾਂ ਭੁੱਜ ਜੂਗਾ, ਤੇਲ ਛੱਡ ਦੂਗਾ ਜੀ। ਫਿਰ ਰਾਜਮਾਂਹ ਪਾਵਾਂਗੇ ਤੇ ਹੋਰ ਪਾਣੀ ਪਾਵਾਂਗੇ। ਇਹ ਢੱਕ ਦਿੱਤਾ ਜੀ ਆਪਾਂ, ਥੋੜ੍ਹਾ ਜਿਹਾ ਸੇਕ ਲਵਾ ਲਾਂਗੇ ਇਹਨੂੰ ਆਪਾਂ। ਤੜਕੇ ਨੇ ਤੇਲ ਛੱਡ ਦਿੱਤਾ ਜੀ। ਹੁਣ ਆਪਾਂ ਰਾਜਮਾਂਹ ਪਾ ਦਿੰਦੇ ਹਾਂ ਵਿੱਚ। ਇੱਕ ਕੌਲੀ ਰਾਜਮਾਂਹ ਸੀਗੇ ਜੀ, ਭਿਉਣੇ ਭੁੱਲ ਗਈ ਸੀ ਆਪਾਂ, ਉਬਾਲ ਕੇ ਬਣਾਏ ਨੇ ਤੇ ਇਹ ਬਿਨਾਂ ਉਬਾਲੇ ਵੀ ਬਹੁਤ ਵਧੀਆ ਬਣਦੇ ਨੇ ਜੀ। ਛੋਟੇ ਸਾਈਜ਼ ਦੇ ਰਾਜਮਾਂਹ ਨੇ ਜਿਹੜੇ ਇਹ, ਵੱਡੇ ਤਾਂ ਭਿਉਣੇ ਪੈਂਦੇ ਨੇ ਜੀ ਪਹਿਲਾਂ, ਫਿਰ ਵਧੀਆ ਬਣਦੇ ਨੇ। ਆਪਾਂ ਵੱਡੇ ਤਾਂ ਲੈ ਕੇ ਨਹੀਂ ਆਉਂਦੇ ਹੁੰਦੇ ਜੀ, ਛੋਟੇ ਹੀ ਬਣਾਉਂਦੇ ਹਾਂ, ਇਹੀ ਟੇਸਟੀ ਲੱਗਦੇ ਨੇ। ਦਾਲ ਆਪਣੀ ਬਣ ਗਈ ਸੀ, ਉਤਾਰ ਦਿੱਤੀ ਆਪਾਂ। ਉਸ ਤੋਂ ਬਾਅਦ ਆਪਾਂ ਲੱਗ ਗਈ ਸੀ ਜੀ ਰੋਟੀ ਬਣਾਉਣ। ਜਦੋਂ ਅੱਗ ਮੱਚਦੀ ਹੁੰਦੀ ਹੈ ਜੀ ਚੁੱਲ੍ਹੇ ਦੇ ਵਿੱਚ, ਫਿਰ ਤਾਂ ਰੋਟੀ ਇੱਥੇ ਬਣ ਜਾਂਦੀ ਹੈ। ਜੇ ਆਪਾਂ ਦਾਲ ਸਬਜ਼ੀ ਗੈਸ 'ਤੇ ਬਣਾ ਲੈਂਦੇ ਹਾਂ, ਫਿਰ ਰੋਟੀ ਵੀ ਗੈਸ 'ਤੇ ਬਣ ਜਾਂਦੀ ਹੈ ਜੀ। ਜ਼ਿਆਦਾ ਗਰਮੀ ਹੋ ਜਾਂਦੀ ਹੈ, ਫਿਰ ਨਹੀਂ ਚੁੱਲ੍ਹੇ ਕੋਲੇ ਲੱਗਣ ਨੂੰ ਜੀਅ ਕਰਦਾ। ਫਿਰ ਤਾਂ ਇਹ ਹੁੰਦਾ ਜੀ ਵੀ ਗੈਸ ਦੇ ਉੱਤੇ ਫਟਾਫਟ ਬਣਾ ਲਈਏ ਜਿਹੜੀ ਚੀਜ਼ ਬਣਾਉਣੀ ਹੈ। ਅਤੇ ਦੇਖਾਂਗੇ ਜੀ, ਆਪਣੇ ਗੋਬਰ ਗੈਸ ਵੀ ਹੈਗਾ, ਉਹਦਾ ਥੋੜ੍ਹਾ ਜਿਹਾ ਕੰਮ ਕਰਵਾਉਣ ਵਾਲਾ। ਹੁਣ ਦੇਖਾਂਗੇ ਆਪਾਂ, ਕੰਮ ਕਰਵਾ ਲਾਂਗੇ ਉਹਦਾ, ਫਿਰ ਇੱਕ ਟਾਈਮ ਦਾ ਕੰਮ ਰੋਟੀ ਪਾਣੀ ਤਾਂ ਇੱਥੇ ਬਣਾ ਲੈਂਦੇ ਹੁੰਦੇ ਹਾਂ ਜੀ ਸ਼ਾਮ ਦਾ। ਸਵੇਰੇ ਧੁੱਪ ਆ ਜਾਂਦੀ ਹੈ ਜੀ ਰਸੋਈ ਦੇ ਵਿੱਚ ਵੀ ਚੜ੍ਹਦੀ, ਸਵੇਰੇ ਫਿਰ ਅੰਦਰ ਬਣਾਉਣਾ ਪੈਂਦਾ ਗਰਮੀ 'ਚ, ਸ਼ਾਮ ਨੂੰ ਇੱਥੇ ਬਣ ਜਾਂਦਾ। ਲਓ ਜੀ, ਰੋਟੀਆਂ ਬਣਾ ਲਾਂਗੇ ਆਪਾਂ। ਵਧੀਆ ਕੋਲਿਆਂ ਦੀ ਅੱਗ ਸੀਗੀ, ਬਹੁਤ ਵਧੀਆ ਰੜਦੀਆਂ ਸੀ ਰੋਟੀਆਂ ਤੇ ਚੁੱਲ੍ਹੇ ਦੀ ਰੋਟੀ ਦਾ ਸਵਾਦ ਵੀ ਦੁੱਗਣਾ ਹੋ ਜਾਂਦਾ ਜੀ ਗੈਸ ਦੀ ਰੋਟੀ ਨਾਲੋਂ। ਨਾਲ ਨਾਲ ਆਪਾਂ ਗੱਲਾਂ ਬਾਤਾਂ ਕਰ ਰਹੇ ਸੀਗੇ ਜੀ ਤੇ ਰੋਟੀਆਂ ਬਣ ਜਾਣਗੀਆਂ ਗੱਲਾਂ ਬਾਤਾਂ ਕਰਦੇ ਕਰਦੇ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਜੀ ਵੀਡੀਓ ਨੂੰ।
ਜ਼ਿਆਦਾ ਟਾਈਮ ਤਾਂ ਨਹੀਂ ਲੱਗਦਾ ਹੈਗਾ ਜੀ ਕੰਮ ਕਰਨ ਨੂੰ। ਸਵੇਰੇ ਸ਼ਾਮ ਥੋੜ੍ਹਾ ਜਿਹਾ ਵੱਧ ਕੰਮ ਹੁੰਦਾ ਜੀ ਚੁੱਲ੍ਹੇ ਦਾ, ਦਿਨ ਨੂੰ ਤਾਂ ਇੰਨਾ ਹੁੰਦਾ ਨਹੀਂ। ਦਿਨ ਵਿੱਚ ਦੀ ਹੋਰ ਕੰਮ ਹੁੰਦੇ ਨੇ, ਆਪਾਂ ਉਹ ਕਰ ਲੈਂਦੇ ਹਾਂ ਜੀ। ਸਵੇਰੇ ਸਫਾਈ ਦਾ ਵੀ ਹੋ ਜਾਂਦਾ ਜੀ, ਤਾਂ ਕਰਕੇ ਕੰਮ ਵੱਧ ਜਾਂਦੇ ਨੇ ਅਤੇ ਕੱਪੜੇ ਵਗੈਰਾ ਧੋਣੇ ਹੁੰਦੇ ਨੇ। ਮੱਝਾਂ ਦਾ ਵੱਲ ਵੀ ਜਾਣਾ ਹੁੰਦਾ ਜੀ, ਮੱਝਾਂ ਦਾ ਕੰਮ ਵੀ ਸਵੇਰੇ ਸ਼ਾਮ ਹੀ ਵੱਧ ਹੁੰਦਾ। ਸਵੇਰੇ ਸ਼ਾਮ ਤਾਂ ਪੂਰਾ ਜ਼ੋਰ ਹੁੰਦਾ ਜੀ ਕੰਮ ਦਾ। ਚਲੋ ਜੀ, ਵਾਹਿਗੁਰੂ ਤੰਦਰੁਸਤੀ ਬਖਸ਼ਣ ਜੀ, ਕੰਮ ਕਰਦੇ ਤਾਂ ਆਪਾਂ ਥੱਕਦੇ ਨਹੀਂ। ਸਰੀਰ ਵਧੀਆ ਚੱਲਦਾ ਜੀ, ਤੰਦਰੁਸਤੀ ਦਿੱਤੀ ਹੈ ਵਾਹਿਗੁਰੂ ਨੇ ਤਾਂ ਕੰਮ ਜ਼ਰੂਰ ਕਰਨਾ ਚਾਹੀਦਾ। ਰੋਟੀਆਂ ਬਣਾ ਲਾਂਗੇ ਜੀ ਆਪਾਂ। ਅਤੇ ਅੱਜ ਦੀ ਵੀਡੀਓ ਆਪਣੀ ਇੰਨੀ ਜੀ। ਜੇ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਜੀ। ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।